ਕਹਿੰਦੇ ਨੇ ਰੱਬ ਕਿਸੇ ਨੂੰ ਹੋਰ ਕੁਝ ਵੀ ਦੇ ਦੇਵੇ ਪਰ ਗਰੀਬੀ ਨਾ ਦੇਵੇ, ਕਿਉਂਕਿ ਗਰੀਬੀ ਹੰਢਾਉਣੀ ਜੇਲ੍ਹ ਹੰਢਾਉਣ ਦੇ ਬਰਾਬਰ ਹੈ। ਕਈਆਂ ਲਈ ਤਾਂ ਰੱਬ ਇਹੋ ਜਿਹੇ ਹਾਲਾਤ ਪੈਦਾ ਕਰ ਦਿੰਦਾ ਹੈ ਕਿ ਜ਼ਿੰਦਗੀ ਜਿਊਣੀ ਤੱਕ ਔਖੀ ਹੋ ਜਾਂਦੀ ਹੈ ਤੇ ਹਾਲਾਤ ਇੰਨੇ ਤਰਸਯੋਗ ਹੋ ਜਾਂਦੇ ਨੇ ਕਿ ਐਦਾਂ ਲੱਗਣ ਲੱਗ ਪੈਂਦਾ ਕਿ ਰੱਬ ਸ਼ਾਇਦ ਇਹਨਾਂ ਲਈ ਹੈ ਹੀ ਨਹੀਂ। ਜ਼ਿਲ੍ਹਾ ਗੁਰਦਾਸਪੁਰ ਨਜ਼ਦੀਕ ਪੈਂਦੇ ਪਿੰਡ ਖੁਸ਼ੀਪੁਰ ਵਿੱਚ ਇੱਕ ਨੱਬੇ ਸਾਲਾ ਮਾਤਾ ਗਰੀਬੀ ਦੇ ਹਾਲਾਤਾਂ ਵਿੱਚ ਬੜੇ ਹੀ ਤਰਸਯੋਗ ਦਿਨ ਕੱਟ ਰਹੀ ਹੈ। ਘਰ ਦੀ ਛੱਤ ਵੀ ਪੂਰੀ ਤਰ੍ਹਾਂ ਨਾਲ ਡਿੱਗ ਚੁੱਕੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਮਾਤਾ ਦੇ ਘਰ ਅਜੇ ਤੱਕ ਲੈਟਰਿੰਗ ਬਾਥਰੂਮ ਵੀ ਨਹੀਂ ਬਣਿਆ। ਰੋਟੀ ਪਾਣੀ ਦਾ ਵੀ ਸਰਕਲ ਔਖਾ ਚੱਲਦਾ ਹੈ। ਜੇ ਕੋਈ ਦੇ ਜਾਂਦਾ ਹੈ ਤਾਂ ਖਾ ਲੈਂਦੀ ਹੈ, ਨਹੀਂ ਤਾਂ ਨਹੀਂ। ਇਸ ਮਾਤਾ ਦੇ ਗੁਆਂਢੀਆਂ ਨੇ ਉਹਨਾਂ ਸੰਸਥਾਵਾਂ ਜੋ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਤੋਂ ਅਪੀਲ ਦੀ ਗੁਹਾਰ ਵੀ ਲਗਾਈ ਹੈ ਕਿ ਮਾਤਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ।
ਹਾਂਜੀ ਸਰ, ਮੈਂ ਪਿੰਡ ਦਾ ਵਾਸੀ ਹਾਂ ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਮਾਤਾ ਦੀ ਬੜੀ ਹੀ ਬਜ਼ੁਰਗੀ ਹਾਲਤ ਵਿੱਚ ਨੇ, ਬਿਮਾਰੀ ਦੇ ਹਾਲਤ ਵਿੱਚ ਨੇ। ਮਾਤਾ ਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮਾਤਾ ਕੋਲ ਕੁਛ ਨਹੀਂ ਹੈ, ਨਾ ਰੋਟੀ ਪਾਣੀ ਆ, ਨਾ ਪਾਣੀ ਦਾ ਇੰਤਜ਼ਾਮ ਹੈ, ਨਾ ਲੈਟਰਿੰਗ, ਨਾ ਬਾਥਰੂਮ ਹੈ। ਦੇਖੋ, ਘਰ ਦੀ ਬੜੀ ਬੁਰੀ ਹਾਲਤ ਆ, ਛੱਤ ਡਿੱਗਣ ਵਾਲੀ ਆ, ਮੌਸਮ ਖਰਾਬ ਆ, ਪਤਾ ਨਹੀਂ ਕਿਹੜੇ ਵੇਲੇ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਵਾ। ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਮਾਤਾ ਦੀ ਮਦਦ ਕੀਤੀ ਜਾਵੇ ਤਾਂ ਕਿ ਮਾਤਾ ਅੱਛੇ ਤਰੀਕੇ ਦੇ ਨਾਲ ਉਹਦਾ ਇਲਾਜ ਹੋ ਜਾਵੇ ਔਰ ਜਿੰਨਾ ਚਿਰ ਵੀ ਉਮਰ ਜੀਵੇ, ਅੱਛੇ ਸਹੀ ਤਰੀਕੇ ਦੇ ਨਾਲ ਇਹ ਆਪਣੀ ਉਮਰ ਨੂੰ ਜੀ ਸਕੇ। ਫਿਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਹੀ ਮਾਤਾ ਦੀ ਮਦਦ ਕੀਤੀ ਜਾਵੇ। ਮਾਤਾ ਕੋਲ ਕੁਛ ਨਹੀਂ ਹੈ, ਦੇਖ ਲਓ ਘਰ ਕੁਛ ਨਹੀਂ ਹੈ, ਬਾਲੇ ਦੇਖੋ, ਦਰਵਾਜ਼ੇ ਟੁੱਟੇ ਹੋਏ ਨੇ, ਦੇਖ ਲਓ ਸਾਰਾ ਕੁਛ ਹੀ ਨਹੀਂ ਆ। ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਮਾਤਾ ਦੀ ਮਦਦ ਕੀਤੀ ਜਾਵੇ।
ਕਿਸੇ ਪਿੰਡ ਵਾਲੇ ਬੰਦੇ ਨੇ ਅਪਰੋਚ ਕੀਤੀ ਹੋਈ ਮਾਤਾ ਤੱਕ?
ਅਜੇ ਤੱਕ ਤਾਂ ਕਿਸੇ ਨੇ ਨਹੀਂ ਕੀਤੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਸੰਸਥਾ ਵੇਖ ਰਹੀਆਂ, ਤੁਸੀਂ ਉਹਨਾਂ ਤੋਂ ਕੀ ਮੰਗ ਰੱਖਦੇ ਹੋ?
ਮੈਂ ਤਾਂ ਚਾਹੁੰਦਾ ਹਾਂ ਕਿ ਜੋ ਵੀ ਸੰਸਥਾਵਾਂ ਮਦਦ ਕਰਦੀਆਂ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗਾ ਕਿ ਇਸ ਜਗ੍ਹਾ ਦੇ ਵਿੱਚ ਆਣ ਕੇ ਮਾਤਾ ਦੀ ਮਦਦ ਕਰਨ। ਮੈਂ ਇਹੋ ਚਾਹੁੰਦਾ ਹਾਂ ਕਿ ਕੋਈ ਨਾ ਕੋਈ ਆਣ ਕੇ ਮਾਤਾ ਦਾ ਸਹਾਰਾ ਤਾਂ ਬਣੇ।
ਕੋਈ ਮਾਤਾ ਦਾ ਕਨੈਕਟ ਨੰਬਰ ਜਾਂ ਕੋਈ ਏਟੀਐਮ ਜਾਂ ਕੁਝ?
ਅਜੇ ਤੱਕ ਤਾਂ ਕੁਛ ਨਹੀਂ ਹੈ ਮਾਤਾ ਕੋਲ।
ਕੋਈ ਮੋਬਾਈਲ ਨੰਬਰ, ਕੁੱਖ ਨਹੀਂ?
ਕੁੱਖ ਨਹੀਂ ਹੈ।
ਠੀਕ, ਓਕੇ ਸਰ, ਧੰਨਵਾਦ।
The Aone Media ਲਈ GURDASPUR ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।